ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰਾ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣਾ। ਸੁਖ ਹੋਵੈ ਦਿਨ ਰਾਤੀ, ਸੁਖ ਹੋਵੈ ਦਿਨ ਰਾਤੀ। ਤਰ ਜੀਅਰੇ ਏਕ ਟੇਕ ਤੂੰ ਲਾਹੇ ਵਡਾਣੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾ। ਗੁਰ ਪੂਰਾ ਨਮਸਕਾਰੀ, ਪ੍ਰਭ ਸਭੇ ਕਾਜ ਸਵਾਰੀ। ਹਰਿ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਗੁਰ ਪੂਰਾ ਨਮਸਕਾਰੀ, ਪ੍ਰਭ ਸਭੇ ਕਾਜ ਸਵਾਰੀ। ਹਰਿ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ।
ਆਪਣੇ ਦਾਸ ਕੋ ਭਇਓ ਸਹਾਈ। ਸਗਲ ਮਨੋਰਥ ਕੀਨੇ ਕਰਤੈ, ਊਣੀ ਬਾਤ ਨ ਕਾਈ। ਰਹਾਉ। ਕਰਤੈ ਪੁਰਖ ਤਾਲ ਦਵਾਇਆ, ਪਿਛੈ ਲਗ ਚੱਲੀ ਮਾਇਆ। ਤੋਟ ਨ ਕਤਹੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਿਆਲਾ, ਸਭ ਜੀ ਪਏ ਕਿਰਪਾਲਾ। ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਤੂੰ ਪਾਰੋ ਸਾਮੀ ਮੋਰਾ, ਇਹੋ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਤੂੰ ਪਾਰੋ ਸਾਮੀ ਮੋਰਾ, ਇਹੋ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਵੱਡ ਭਾਗੇ ਹਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਵਾਹਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਬੜੇ ਦੇਰ ਤੋਂ ਪਰਿਵਾਰ ਬੇਨਤੀਆਂ ਕਰਦੇ ਆਏ। ਸਾਰੇ ਹੀ ਆਪਣੇ ਪਰਿਵਾਰਾਂ ਵਾਸਤੇ, ਦੁਨਿਆਵੀ ਵਿਵਹਾਰਾਂ ਵਾਸਤੇ ਜਿੱਥੇ ਆਪਣੀ ਪਹੁੰਚ ਨਾ ਹੋਵੇ ਉੱਥੇ ਫਿਰ ਬੇਨਤੀਆਂ ਕਰਦੇ ਹਾਂ। ਪਰਿਵਾਰ ਨੇ ਬੱਚਿਆਂ ਦੇ ਲਈ ਬੇਨਤੀਆਂ ਕੀਤੀਆਂ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਾਰਜ ਰਚਾਏ। ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ, ਸਤਿਗੁਰੂ ਜੀ ਕਿਰਪਾ ਕਰੋ, ਘਰ ਚਰਨ ਕਮਲ ਪਾਓ, ਸੇਵਾ ਕਰਨੀ ਹੈ। ਸਤਿਗੁਰਾਂ ਨੇ ਸ੍ਰੀ ਸਾਹਿਬ ਪਾਠ ਸਾਹਿਬ ਜੀਆਂ ਦੀ ਸੇਵਾ ਬਖਸ਼ੀ। ਆਪਾਂ ਨੂੰ ਕੱਲਿਆਂ ਨੂੰ ਬੇਨਤੀ ਕੀਤੀ, ਆਪਾਂ ਸਾਰੇ ਕੱਲੇ ਕੱਲੇ ਸੰਗਤ ਰੂਪ ਹੋ ਕੇ ਪਹੁੰਚੇ, ਚਰਨ ਕਮਲ ਪਾਏ ਹਨ। ਪਰਿਵਾਰ ਸਤਿਗੁਰਾਂ ਦਾ ਧੰਨਵਾਦ ਕਰਦਾ ਹੋਇਆ ਸੰਗਤ ਦਾ ਧੰਨਵਾਦ ਕਰਦੇ ਹਨ। ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਵਿੱਚ ਕਈ ਦਿਨਾਂ ਤੋਂ ਲੈ ਕੇ ਸੇਵਾ, ਸਿਮਰਨਾ, ਬਾਣੀ ਪਰਿਵਾਰ ਕਰਦਾ ਰਿਹਾ। ਅੱਜ ਸੰਪੂਰਨ ਭੋਗ ਪਾਏ ਗਏ ਹਨ। ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ, ਸਤਿਗੁਰੂ ਜੀ ਕਿਰਪਾ ਕਰਨੀ, ਆਪ ਕਾਰਜ ਦੇ ਵਿੱਚ ਮੋਢੀ ਹੋ ਕੇ, ਸਹਾਈ ਹੋ ਕੇ ਆਪ ਸਾਰਾ ਕਾਰਜ ਤੁਸੀਂ ਕਰਨਾ ਹੈ। ਤਾਂ ਸਤਿਗੁਰਾਂ ਨੇ ਵੇਖੋ ਸਪਸ਼ਟ ਪੰਜਾਬੀ ਦੇ ਵਿੱਚ ਆਪਾਂ ਨੂੰ ਸਰਲ ਹੁਕਮ ਦਿੱਤੇ ਹਨ। ਕਹਿੰਦੇ ਹਨ ਸੋਰਠ ਮਹੱਲਾ ਪੰਜਵਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਮੁੱਖ ਉਕਾਰ ਦੇ ਵਿੱਚੋਂ ਇਹ ਸ਼ਬਦ ਉਚਾਰੇ ਗਏ, ਜਿਹੜੇ ਆਪਾਂ ਹੁਕਮਨਾਮੇ ਵਾਕ ਸਤਿਗੁਰੂ ਜੀ ਦਾ ਲਿਆ ਹੈ। ਕਹਿੰਦੇ ਗੁਰ ਪੂਰਾ ਨਮਸਕਾਰੀ, ਗੁਰੂ ਦੇ ਚਰਨਾਂ ਦੇ ਵਿੱਚ ਨਮਸਕਾਰਾਂ ਕੀਤੀਆਂ, ਬੇਨਤੀਆਂ ਕੀਤੀਆਂ। ਕਹਿੰਦੇ ਪ੍ਰਭ ਸਭੇ ਕਾਜ ਸਵਾਰੇ, ਇੱਕ ਨਹੀਂ, ਉਹ ਪ੍ਰਭੂ ਉਹ ਪਰਮਾਤਮਾ ਸਾਰੇ ਹੀ ਕਾਰਜ ਸਵਾਰਦਾ ਹੈ। ਕਿਉਂਕਿ ਜਦੋਂ ਆਪਾਂ ਕੋਈ ਕਾਰੋਬਾਰ ਕੰਮ ਕਰਦੇ ਹਾਂ ਨਾ ਕਿ ਮੈਂ ਕਰੂੰਗਾ, ਮੈਂ ਆਹ ਕਰਨਾ ਹੈ, ਮੈਂ ਫਲਾਨਾ ਕੰਮ ਮੈਂ ਕਰ ਦਿੱਤਾ, ਨਹੀਂ ਤਾਂ ਇਹ ਹੋਣਾ ਨਹੀਂ ਸੀਗਾ, ਉੱਥੇ ਫਿਰ ਡਿੱਕੇ ਫੜਕੇ ਪੈਂਦੇ ਹਨ। ਤੇ ਜਦੋਂ ਆਪਾਂ ਕਹਿ ਦਈਏ ਕਿ ਉਹ ਪਰਮਾਤਮਾ ਨੇ ਕਰਨਾ ਜੋ ਕੁਛ ਕਰਨਾ ਉਸ ਨੇ ਕਰਨਾ, ਗੁਰ ਪੂਰਾ ਨਮਸਕਾਰੇ, ਉਸੇ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਤੀ ਕਰ ਦਿੱਤੀਆਂ, ਫਿਰ ਕੰਮ ਉਹਦਾ ਹੋ ਗਿਆ। ਉਹਦੇ ਕੰਮਾਂ ਦੇ ਵਿੱਚ ਕਦੇ ਡਿੱਕੇ ਫੜਕੇ ਨਹੀਂ ਪੈਂਦੇ। ਜਦੋਂ ਨਿਮਰਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਦੇਗੇ, ਫਿਰ ਉਹਦੇ ਕੰਮ ਹੋ ਜਾਂਦੇ ਹਨ, ਉਹ ਫਿਰ ਸੰਪੂਰਨਤਾ ਚੜ੍ਹਦੀ ਕਲਾ ਹੁੰਦੀ ਹੈ। ਕਹਿੰਦੇ ਗੁਰ ਪੂਰਾ ਨਮਸਕਾਰੇ ਪ੍ਰਭ ਸਭੇ ਕਾਜ ਸਵਾਰੇ। ਉਸ ਪਰਮਾਤਮਾ ਨੇ, ਹਰੀ ਨੇ, ਹਰਿ ਆਪਣੀ ਕਿਰਪਾ ਧਾਰੀ, ਉਸ ਪਰਮਾਤਮਾ ਨੇ ਆਪਣੀ ਕਿਰਪਾ ਬਖਸ਼ਿਸ਼ ਕੀਤੀ ਹੈ। ਪ੍ਰਭ ਪੂਰਨਾ ਪੈਜ ਸਵਾਰੀ, ਮੇਰੀ ਪੈਜ, ਮੇਰੇ ਕਾਰੋਬਾਰ, ਮੇਰੀ ਜਿਹੜੀ ਵੀ ਮਨ ਦੀ ਇੱਛਾ ਸੀ, ਉਸ ਪ੍ਰਭੂ ਨੇ ਪੂਰਨਾ ਪੈਜ ਸਵਾਰੀ ਹੈ, ਪੂਰਨ ਰੱਖੀ ਹੈ। ਸੋ ਸਤਿਗੁਰੂ ਜੀ ਦੀ ਸੰਗਤ ਬਹੁਤ ਹੀ ਸੋਹਣੇ ਹੁਕਮਨਾਮੇ ਆਏ ਹਨ। ਸਤਿਗੁਰਾਂ ਨੇ ਕਾਰਜ ਰਾਸ ਕਰਨੇ ਹਨ, ਕਿਰਪਾ ਉਹਨਾਂ ਨੇ ਕਰਨੀ ਹੈ, ਪਹੁੰਚਣਾ ਹੈ, ਹਾਜ਼ਰੀਆਂ ਭਰਨੀਆਂ ਹਨ। ਪ੍ਰਸ਼ਾਦ ਲਓ, ਉਪਰੰਤ ਸਾਰੀ ਸੰਗਤ ਨੇ ਭਾਈ ਪ੍ਰਸ਼ਾਦਾ ਪਾਣੀ ਤਿਆਰ ਕੀਤਾ ਗਿਆ ਹੈ, ਛਕ ਕੇ ਜਾਣਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। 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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।